ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੱਥ ਜੋੜ ਕੇ ਨਿਮਰਤਾ ਸਹਿਤ ਸਰਦਾਰ dalewal ਸਾਹਿਬ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਇੱਕ ਉਹਨਾਂ ਦੇ ਬੱਚਿਆਂ ਦੀ ਉਮਰ ਦੇ ਹਾਂ ਅਸੀਂ, ਕਿ ਕਈ ਵਾਰ ਕੋਈ ਨਾ ਕੋਈ ਮੈਚ ਜਿੱਤਣ ਲਈ ਇੱਕ ਦੋ ਸਟੈਪ ਪਿੱਛੇ ਹਟਣਾ ਪੈਂਦਾ, ਲੰਬੀ ਛਾਲ ਲਾਉਣ ਲਈ ਕਈ ਵਾਰ ਪਿੱਛੇ ਹਟਣਾ ਪੈਂਦਾ। ਉਹਦੇ ਨਾਲ ਇਹ ਨਹੀਂ ਹੈਗਾ ਵੀ ਮੈਚ ਹਾਰ ਗਏ ਜਾਂ ਅਸੀਂ ਦਬ ਗਏ ਜਾਂ ਅਸੀਂ ਡਰ ਗਏ। ਕਈ ਵਾਰ ਦਾਅ ਬਦਲਣਾ ਪੈਂਦਾ ਵਾ ਘੋਲ ਜਿੱਤਣ ਲਈ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਸਿਰਫ ਇੱਕ ਸਟੈਪ ਪਿੱਛੇ ਹਟੋ, ਜੋ ਮਰ ਵਰ ਮਰਨ ਵਰਤ ਵਾਲਾ ਉਹ ਤੁਸੀਂ ਕੈਂਸਲ ਕਰੋ। ਬਾਕੀ ਜੋ ਅੰਦੋਲਨ ਜਿਵੇਂ ਦਾ ਚੱਲ ਰਿਹਾ ਵਾ ਉੱਦਾਂ ਹੀ ਚੱਲੀ ਜਾ ਰਿਹਾ ਵਾ, ਕੋਈ ਚੱਕਰ ਨਹੀਂ ਗਾ, ਉੱਦਾਂ ਹੀ ਚੱਲਣ ਦਿਓ। ਸਾਨੂੰ ਤੁਹਾਡੀ ਅਗਵਾਈ ਦੀ ਜ਼ਰੂਰਤ ਆ। ਅਸੀਂ ਤੁਹਾ ਤਾਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਸਾਨੂੰ ਤੁਹਾਡੀ ਅਗਵਾਈ ਦੀ ਜ਼ਰੂਰਤ ਆ। ਸਿਰਫ ਇਕੱਲਾ ਇਹ ਅੰਦੋਲਨ ਨਹੀਂ ਹੈਗਾ, ਸਾਨੂੰ ਆਉਣ ਵਾਲੇ ਸਮੇਂ ਲਈ ਵੀ ਤੁਹਾਡੀ ਜ਼ਰੂਰਤ ਆ। ਅਸੀਂ ਨਹੀਂ ਚਾਹੁੰਦੇ ਹੈਗੇ ਭਈ ਆਉਣ ਵਾਲੇ ਅੰਦੋਲਨ ਤੁਹਾਡੀ ਅਗਵਾਈ ਤੋਂ ਬਿਨਾਂ ਹੋਣ। ਅਸੀਂ ਤੁਹਾਡਾ ਸਾਥ ਭਾਲਦੇ ਹਾਂ। ਸੋ ਅਸੀਂ ਸੰਗਤ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਸਾਡੀ ਅਪੀਲ, ਸਾਡੀ ਬੇਨਤੀ ਜ਼ਰੂਰ dalewal ਸਾਹਿਬ ਜੀ ਤੱਕ ਪਹੁੰਚਦੀ ਕਰਿਓ। ਜਿੰਨੀ ਕੁ ਸਮਝ ਆ ਸਾਨੂੰ, ਅਸੀਂ ਉਨੀ ਕੁ ਗੱਲ ਕਰੀ ਆ, ਉਨੀ ਕੁ ਆਪਦੇ ਅੰਦਰ ਦੀ ਗੱਲ ਅਸੀਂ ਜ਼ਾਹਰ ਕਰੀ ਆ। ਪਤਾ ਨਹੀਂ ਗਾ ਸੰਗਤ ਨੂੰ ਸਹੀ ਲੱਗੇ ਜਾਂ ਪਤਾ ਨਹੀਂ ਸੰਗਤ ਨੂੰ ਗਲਤ ਲੱਗੇ, ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਜੋ ਵੀ ਆ, ਪਰ ਅਸੀਂ ਆਪਣੇ ਆਗੂ ਨੂੰ ਨਹੀਂ ਖੋਣਾ ਚਾਹੁੰਦੇ। ਸਾਡਾ ਅਸੀਂ ਤਾਂ ਸਿਰਫ ਇਹ ਇੰਨੀ ਭਾਵਨਾ ਦੇ ਨਾਲ ਅਸੀਂ ਇਹ ਵੀਡੀਓ ਬਣਾਈ ਆ ਕਿ ਅਸੀਂ ਆਪਣੇ ਆਗੂ ਨੂੰ ਨਹੀਂ ਖੋਣਾ ਚਾਹੁੰਦੇ। ਸੋ ਅਖੀਰ 'ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।